ਹੈਲੋ, ਸਤਿ ਸ਼੍ਰੀ ਅਕਾਲ parents. I am from Ayush Speech and Hearing Clinic, Nakodar. Parents, ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਕਾਮਨ ਜਿਹਾ ਕੁਐਸਚਨ ਸ਼ੇਅਰ ਕਰਨ ਜਾ ਰਹੀ ਹਾਂ, ਜੋ ਕਿ ਮੈਨੂੰ ਜਾਂ ਹੋਰ ਥੈਰੇਪਿਸਟ ਨੂੰ ਬਹੁਤ ਸਾਰੇ ਪੇਰੈਂਟਸ ਬਾਰ-ਬਾਰ ਪੁੱਛਦੇ ਆ ਕਿ ਸਾਡੇ ਬੱਚੇ ਦੀ ਸਪੀਚ ਕਿਉਂ ਨਹੀਂ ਆ ਰਹੀ ਜਾਂ ਬੱਚੇ ਦੀ Speech delay ਕਿਉਂ ਆ। ਇੱਥੇ 2-3 ਕਾਰਨ ਹੋ ਸਕਦੇ ਆ ਕਿ ਬੱਚੇ ਨੂੰ ਅੰਡਰਸਟੈਂਡਿੰਗ ਨਹੀਂ ਹੈਗੀ, ਅਟੈਂਸ਼ਨ ਨਹੀਂ ਹੈਗੀ ਜਾਂ ਸਿਰਫ ਸਪੀਚ ਦੀ ਹੀ ਪ੍ਰੋਬਲਮ ਆ। ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਅਸੀਂ ਅਟੈਂਸ਼ਨ ਬਾਰੇ ਗੱਲ ਕਰਦੇ ਹਾਂ ਕਿ ਅਟੈਂਸ਼ਨ ਅਸੀਂ ਬੱਚੇ ਨੂੰ ਕਿੱਦਾਂ ਚੈੱਕ ਕਰ ਸਕਦੇ ਹਾਂ ਕਿ ਸਾਡੇ ਬੱਚੇ ਨੂੰ ਸਿਰਫ ਸਪੀਚ ਦੀ ਪ੍ਰੋਬਲਮ ਹੈ ਜਾਂ ਅਟੈਂਸ਼ਨ ਪ੍ਰੋਬਲਮ ਵੀ ਆ। ਮੰਨ ਲਓ ਅਸੀਂ ਬੱਚੇ ਨੂੰ 5-6 ਆਵਾਜ਼ਾਂ ਲਗਾਉਂਦੇ ਹਾਂ ਪਰ ਬੱਚਾ ਕੋਈ ਰਿਸਪੌਂਸ ਨਹੀਂ ਕਰਦਾ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਸਾਡੇ ਬੱਚੇ ਨੂੰ ਜਿਹੜੀ ਆ ਅਟੈਂਸ਼ਨ ਦੀ ਪ੍ਰੋਬਲਮ ਆ, ਕਿਉਂਕਿ ਅਗਰ ਅਸੀਂ ਕਿਸੇ ਬੱਚੇ ਨੂੰ ਆਵਾਜ਼ ਲਗਾਈਏ ਜਾਂ ਮੰਨ ਲਓ ਨੋਰਮਲ ਪਰਸਨ ਨੂੰ ਆਵਾਜ਼ ਲਗਾਉਂਦੇ ਹਾਂ ਤਾਂ ਇਮੀਡੀਏਟਲੀ ਜਿਹੜਾ ਉਹ ਰਿਸਪੌਂਸ ਕਰਦੇ ਆ। ਅਗਰ ਸਾਡਾ ਬੱਚਾ ਨਹੀਂ ਕਰ ਰਿਹਾ ਤੇ ਮਤਲਬ ਸਾਡੇ ਬੱਚੇ ਦੀ ਅਟੈਂਸ਼ਨ ਵੀਕ ਆ। ਇੱਥੇ ਸਾਨੂੰ ਕੀ ਕਰਨਾ ਚਾਹੀਦਾ? ਸਪੀਚ ਦੇ ਨਾਲ ਨਾਲ ਸਾਨੂੰ ਅਟੈਂਸ਼ਨ 'ਤੇ ਵੀ ਵਰਕ ਕਰਨਾ ਚਾਹੀਦਾ। ਤੁਸੀਂ ਇੱਕ ਮਤਲਬ ਕਿ ਨੋਟ ਡਾਊਨ ਕਰ ਸਕਦੇ ਹੋ ਕਿ ਮੈਂ ਆਪਣੇ ਬੱਚੇ ਨੂੰ ਕਿੰਨੀ ਵਾਰ ਆਵਾਜ਼ ਲਗਾਈ। ਮੰਨ ਲਓ ਤੁਸੀਂ ਬੱਚੇ ਨੂੰ 10 ਵਾਰੀ ਆਵਾਜ਼ ਲਗਾਈ ਆ, ਬੱਚੇ ਨੇ ਸਿਰਫ 2 ਹੀ ਵਾਰ ਰਿਸਪੌਂਸ ਕੀਤਾ ਆ। ਇੱਥੇ ਸਿਰਫ ਉਹਨੇ 100 'ਚੋਂ 20% ਜਿਹੜੀ ਅਟੈਂਸ਼ਨ ਦਿੱਤੀ ਆ ਸਾਨੂੰ, ਬਾਕੀ ਦੀ 80% ਆ ਜਿਹੜੀ ਉਹਨੇ ਸਾਨੂੰ ਇਗਨੋਰੈਂਸ ਹੀ ਮਤਲਬ ਕਿ ਦਿੱਤੀ ਆ। ਹੁਣ ਸਾਨੂੰ ਇੱਥੇ ਕੀ ਕਰਨਾ ਚਾਹੀਦਾ ਆ ਕਿ ਬੱਚੇ ਦੀ ਅਟੈਂਸ਼ਨ 'ਤੇ ਵਰਕ ਕਰਨਾ ਚਾਹੀਦਾ ਆ, ਠੀਕ ਹੈ। ਪੇਰੈਂਟਸ, ਇਹ ਹੋ ਸਕਦਾ ਕਿ ਬੱਚੇ ਦੀ ਅਟੈਂਸ਼ਨ ਵੀਕ ਕਿਉਂ ਆ? ਬੱਚਾ ਬਹੁਤ ਜ਼ਿਆਦਾ TV ਦੇਖਦਾ ਆ, ਫੋਨ ਦੇਖਦਾ ਆ, ਠੀਕ ਹੈ ਜੀ, YouTube ਵਗੈਰਾ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਦੇਖਦਾ ਆ। ਹੁਣ ਪੇਰੈਂਟਸ ਕਹਿਣਗੇ ਕਿ ਬੱਚੇ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਚੀਜ਼ਾਂ ਸਿੱਖਦੇ ਆ, ਅਲਫਾਬੈਟ ਸਿੱਖਦੇ ਆ, ਨੰਬਰ ਸਿੱਖਦੇ ਆ, ਰਾਈਮਸ ਸਿੱਖਦੇ ਆ ਜਾਂ ਹੋਰ ਬਹੁਤ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਜਿਹੜੇ ਉਹ YouTube ਵਗੈਰਾ ਤੋਂ ਹੀ ਸਿੱਖਦੇ ਆ ਅੱਜ ਕੱਲ੍ਹ ਮੋਸਟਲੀ। ਪਰ ਇੱਥੇ ਪ੍ਰੋਬਲਮ ਕੀ ਆਉਂਦੀ ਆ ਕਿ ਸਾਡੇ ਬੱਚੇ ਦੀ ਸਪੀਚ YouTube ਵਗੈਰਾ ਨਹੀਂ ਲਿਆ ਸਕਦੀ ਹੈਗੀ, ਕਿਉਂਕਿ ਬੱਚੇ ਨੂੰ ਇਮੋਸ਼ਨਲੀ ਵੀ ਪਤਾ ਹੋਣਾ ਚਾਹੀਦਾ, ਅੰਡਰਸਟੈਂਡਿੰਗ ਵੀ ਹੋਣੀ ਚਾਹੀਦੀ ਆ। ਜ਼ਰੂਰੀ ਨਹੀਂ ਹੈਗਾ ਕਿ ਸਾਡਾ ਬੱਚਾ ਸਿਰਫ ਸਿੱਖੇ। ਹੁਣ ਮੰਨ ਲਓ ਕਿ ਅਸੀਂ ਕਿਸੇ ਬੱਚੇ ਨੂੰ ਕਹਿੰਦੇ ਆ ਕਿ ਤੁਸੀਂ ਸਾਨੂੰ ਅਲਫਾਬੈਟ ABC ਸੁਣਾ ਦਿਓ। ਬੱਚੇ ਨੇ YouTube ਤੋਂ ABC ਸਿੱਖੀ ਆ, ਠੀਕ ਹੈ ਜੀ, ਉਹ ਸੁਣਾਉਂਦਾ ABC ਜਾਂ ਹੋ ਸਕਦਾ ABCDEFG। ਉਹ ਸਾਨੂੰ ਰਾਈਮਿਕ ਫੋਰਮ ਦੇ ਵਿੱਚ ਜਿਹੜੀ ਆ ਅਲਫਾਬੈਟ ਸੁਣਾਉਂਦਾ ਆ। ਉਹ ਸਾਨੂੰ ਇੱਕ ਨੋਰਮਲ ਵੇ 'ਚ ਜਿੱਦਾਂ ਮੰਨ ਲਓ ABC ਇੱਦਾਂ ਨਹੀਂ ਸੁਣਾ ਪਾਉਂਦਾ, ਕਿਉਂਕਿ ਬੱਚੇ ਨੇ ਕੰਟੀਨਿਊਸਲੀ ਸੁਣੀ ਹੀ ਉਹ ਆ, ਠੀਕ ਹੈ। ਪੇਰੈਂਟਸ ਨੇ ਉਹ ਬੋਲ ਕੇ ਹੀ ਨਹੀਂ ਦੱਸਿਆ ਸਾਨੂੰ ਕਿ ਕਿੱਦਾਂ ਅਸੀਂ ਸਿੰਪਲ ABC ਬੋਲਣੀ ਆ। ਹੁਣ ਇੱਥੇ ਹੀ ਆ ਪੇਰੈਂਟਸ, ਅਸੀਂ ਦੇਖ ਸਕਦੇ ਹਾਂ ਕਿ ਬੱਚਾ ਜਿਹੜਾ ਸਿੱਖੂਗਾ ਤਾਂ ਬਹੁਤ ਕੁਛ, ਪਰ ਮੇਨ ਪ੍ਰੋਬਲਮ ਆ ਜਾਂਦੀ ਇਮੋਸ਼ਨ ਔਰ ਅੰਡਰਸਟੈਂਡਿੰਗ ਦੀ। ਜਦੋਂ ਇਹ ਦੋਨਾਂ ਦੀ ਲੈਕਿੰਗ ਹੁੰਦੀ ਆ ਤਾਂ ਸਪੀਚ ਖੁਦ ਬ ਖੁਦ ਜਿਹੜੀ ਆ ਡਿਲੇ ਹੋ ਜਾਂਦੀ ਆ, ਠੀਕ ਹੈ। ਬੱਚਾ ਮੰਨ ਲਓ ਹੁਣ ਅਸੀਂ ਬੱਚੇ ਨੂੰ ਕੋਈ ਕਮਾਂਡ ਦਿੱਤੀ ਆ, ਸਟੈਂਪ your ਫੀਟਸ, ਅੱਜ ਕੱਲ੍ਹ ਬਹੁਤ ਚੱਲਦੀ ਆ, clap your hand, stamp your feets। ਬੱਚੇ ਨੂੰ ਆਉਂਦੀ ਆ ਪੋਇਮ, ਰਾਈਮ ਆਉਂਦੀ ਆ ਬੱਚੇ ਨੂੰ, ਸਾਡੇ ਪਿੱਛੇ ਰਿਪੀਟ ਵੀ ਕਰ ਲੇਗਾ, ਬਟ ਉਹਦੇ ਵਿੱਚ ਕੀਤੇ ਗਏ ਪਰਫੋਰਮ ਐਕਟੀਵਿਟੀਜ਼ ਉਹ ਨਹੀਂ ਸਮਝ ਪਾਊਗਾ। ਜਾਂ ਤਾਂ ਸਿਰਫ ਉਹ ਗਾਊਗਾ ਜਾਂ ਸਿਰਫ ਐਕਸ਼ਨ ਕਰੂਗਾ, ਬਟ ਦੋਨੋਂ ਨਹੀਂ ਕਰ ਪਾਊਗਾ, ਕਿਉਂਕਿ ਇੱਥੇ ਉਹਨੂੰ ਅੰਡਰਸਟੈਂਡਿੰਗ ਨਹੀਂ ਹੈਗੀ ਕਿ ਮੈਂ ਉਹਦੇ 'ਤੇ ਕਿੱਦਾਂ ਰਿਸਪੋਂਡ ਕਰਨਾ ਆ। ਨਾ ਹੀ ਕੋਈ ਸਕਰੀਨਿੰਗ ਟਾਈਮ ਇੱਦਾਂ ਬੱਚੇ ਨੂੰ ਸਿਖਾਉਂਦੀ ਆ ਕਿ ਮਤਲਬ ਉਹ ਤੋਂ ਬੈਕ ਰਿਵਰਟ ਜਾਂ ਰਿਸਪੋਂਸ ਵੀ ਲਿਆ ਜਾਵੇ। ਸਿਰਫ ਉਹ ਸੁਣ ਰਿਹਾ ਆ, ਕੰਟੀਨਿਊਸਲੀ ਸਿੱਖ ਰਿਹਾ ਆ, ਬਟ ਉਹਨੂੰ ਜਰਨਲਾਈਜ਼ ਨਹੀਂ ਕਰ ਰਿਹਾ ਆ। ਹੁਣ ਮੰਨ ਲਓ ਅਗਰ ਮੈਂ ਇਹ ਪੋਇਮ ਗਾ ਰਹੀ ਹਾਂ, ਮੈਂ ਬੱਚੇ ਨੂੰ ਕਮਾਂਡ ਦਿੱਤੀ, ਸਿੰਪਲੀ ਕਮਾਂਡ ਦਿੱਤੀ ਕਿ clap your hand and stamp your feets। ਹੁਣ ਬੱਚਾ ਦੋਨੋਂ ਹੀ ਨਹੀਂ ਕਰ ਰਿਹਾ। ਬੱਚੇ ਨੂੰ ਪੋਇਮ ਆਉਂਦੀ ਹੈ ਬਟ ਦੋਨੋਂ ਹੀ ਨਹੀਂ ਕਰ ਰਿਹਾ, ਕਿਉਂਕਿ ਉਹਨੂੰ ਅੰਡਰਸਟੈਂਡਿੰਗ ਨਹੀਂ ਹੈਗੀ। ਇਸ ਕਰਕੇ ਜਿਹੜਾ ਆ ਕਿ ਸਾਨੂੰ ਪੇਰੈਂਟਸ ਨੂੰ ਐਫਰਟਸ ਕਰਨੇ ਚਾਹੀਦੇ ਆ ਕਿ ਬੱਚਾ ਜਿਹੜਾ ਇਮੋਸ਼ਨਲੀ ਅੰਡਰਸਟੈਂਡ ਵੀ ਕਰੇ, ਠੀਕ ਹੈ ਜੀ, ਇਮੋਸ਼ਨਲੀ ਅਟੈਚ ਵੀ ਹੋਵੇ ਔਰ ਸਿੱਖੇ ਵੀ, ਠੀਕ ਹੈ। ਸਕਰੀਨਿੰਗ ਟਾਈਮ ਤੋਂ ਸਿਰਫ ਉਹ ਸਿੱਖ ਰਿਹਾ, ਲਰਨਿੰਗ ਕਰ ਰਿਹਾ ਆ, ਬਟ ਉਹਨੂੰ ਜਰਨਲਾਈਜ਼ ਨਹੀਂ ਕਰਦਾ, ਇਮੋਸ਼ਨਲੀ ਨਹੀਂ ਸਿੱਖ ਰਿਹਾ। ਉਹ ਸਾਰੀਆਂ ਚੀਜ਼ਾਂ ਕਰਨ ਵਾਸਤੇ ਸਾਨੂੰ ਐਫਰਟਸ ਦੇਣੇ ਪੈਣੇ ਆ। ਸੋ ਮੈਂ ਐਜ਼ ਅ ਥੈਰੇਪਿਸਟ ਤੁਹਾਨੂੰ ਇਹੀ ਕਹਿੰਦੀ ਆ ਕਿ ਤੁਸੀਂ ਆਪਣੇ ਬੱਚੇ ਨੂੰ ਸਕਰੀਨ ਟਾਈਮ ਘੱਟ ਕਰੋ, ਪਲੱਸ ਉਹਦੇ ਨਾਲ ਐਕਟੀਵਿਟੀ ਕਰੋ, ਇੰਟਰੈਕਸ਼ਨ ਕਰੋ, ਤਾਂ ਕਿ ਉਹਨੂੰ ਜਿਹੜਾ ਇਮੋਸ਼ਨਲੀ ਵੀ ਪਤਾ ਲੱਗੇ ਔਰ ਚੀਜ਼ਾਂ ਨੂੰ ਜਰਨਲਾਈਜ਼ ਕਰਨਾ, ਮਤਲਬ ਲਾਗੂ ਕਿੱਦਾਂ ਕਰਨਾ ਹੈ ਅਸੀਂ ਆਪਣੇ ਲਾਈਫ ਦੇ ਵਿੱਚ, ਉਹ ਵੀ ਉਹਨੂੰ ਪਤਾ ਲੱਗਣਾ ਚਾਹੀਦਾ ਆ, ਠੀਕ ਹੈ। ਹੋਰ ਹੋ ਸਕਦਾ ਹੈ ਕਿ ਅਸੀਂ ਆਪਣੇ ਅਟੈਂਸ਼ਨ ਵਧਾਉਣ ਵਾਸਤੇ ਬੱਚਿਆਂ ਲਈ ਕੀ ਕਰ ਸਕਦੇ ਹਾਂ? ਬਾਰ-ਬਾਰ ਉਹਨਾਂ ਨੂੰ ਆਵਾਜ਼ ਲਗਾ ਕੇ ਉਹਨਾਂ ਤੋਂ ਰਿਸਪੋਂਸ ਲੈ ਸਕਦੇ ਹਾਂ। ਇਹਦੇ ਨਾਲ ਕੀ ਹੋਏਗਾ? ਬੱਚੇ ਦੀ ਜਿਹੜੀ ਆ ਅਟੈਂਸ਼ਨ ਪ੍ਰੋਬਲਮ ਆ, ਉਹ ਬਹੁਤ ਹੱਦ ਤੱਕ ਠੀਕ ਹੋਊਗੀ, ਠੀਕ ਹੈ ਜੀ। Speech therapy ਲੈ ਰਹੇ ਹੋ ਤਾਂ ਜ਼ਰੂਰੀ ਹੈ ਕਿ ਤੁਸੀਂ ਆਪਣੇ ਥੈਰੇਪਿਸਟ ਨੂੰ ਕਹੋ ਕਿ ਉਹ ਸਪੀਚ ਦੇ ਨਾਲ ਨਾਲ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਵਰਕ ਕਰੇ, ਤਾਂ ਕਿ ਜਿਹੜਾ ਬੱਚਾ ਆ ਉਹਦੀ ਸਪੀਚ ਜਲਦੀ ਇੰਪਰੂਵ ਹੋ ਸਕੇ, ਠੀਕ ਹੈ ਜੀ। ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਣੀ ਅਸੈਸਮੈਂਟ ਦੇ ਉੱਪਰ ਵੀ ਦੱਸਦੇ ਹਾਂ, ਜੋ ਕਿ ਫ੍ਰੀ ਆਫ ਕੋਸਟ ਹੈ, ਠੀਕ ਹੈ ਜੀ। ਅਸੀਂ ਕੋਈ ਵੀ ਚਾਰਜਿਸ ਨਹੀਂ ਲੈਂਦੇ, ਚਾਹੇ ਉਹਦੇ ਵਿੱਚ 1 ਘੰਟਾ ਲੱਗੇ, 2 ਘੰਟੇ ਲੱਗੇ, ਜੋ ਵੀ ਟਾਈਮ ਲੱਗਦਾ ਹੈ ਪੇਰੈਂਟਸ, ਉਹ ਸਾਡੇ ਵੱਲੋਂ ਬਿਲਕੁਲ ਫ੍ਰੀ ਹੁੰਦਾ ਹੈ, ਜਿਹਦੇ ਵਿੱਚ ਅਸੀਂ ਸਿਰਫ ਸਾਡਾ ਇੱਕ ਹੀ ਮੋਟਿਵ ਹੈ ਕਿ ਅਵੇਅਰਨੈਸ ਹੋਣੀ ਚਾਹੀਦੀ ਆ, ਕਿਉਂਕਿ ਸਪੀਚ ਥੈਰੇਪੀ ਔਰ ਔਟਿਜ਼ਮ ਟਰੀਟਮੈਂਟ ਇਹਨਾਂ ਸਾਰਿਆਂ ਦੀ ਹਜੇ ਸਾਡੇ ਇੰਡੀਆ 'ਚ ਕਹਿ ਲਓ ਜਾਂ ਫਿਰ ਕਿਤੇ ਵੀ ਕਹਿ ਲਓ ਕਿ ਹਜੇ ਇੰਨੀ ਅਵੇਅਰਨੈਸ ਨਹੀਂ ਹੈਗੀ। ਜਿਹੜੇ ਇਹਦੇ ਨਾਲ ਡੀਲ ਕਰਦੇ ਆ, ਸਿਰਫ ਉਹਨਾਂ ਨੂੰ ਹੀ ਅਵੇਅਰਨੈਸ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਫ੍ਰੀ ਆਫ ਕੋਸਟ ਜਿਹੜੀ ਅਸੈਸਮੈਂਟ ਆ, ਉਹ ਇਹਦੇ ਵਿੱਚ ਥੋੜ੍ਹਾ ਜਿਹਾ ਕੰਟਰੀਬਿਊਟ ਕਰ ਸਕੇ ਕਿ ਜਿਹੜੀ ਅਵੇਅਰਨੈਸ ਆ ਮਿਲ ਸਕੇ, ਤਾਂ ਕਿ ਅੱਗੇ ਆਉਣ ਵਾਲੀਆਂ ਜਿਹੜੀਆਂ ਵੀ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਅਸੀਂ ਈਜ਼ੀਲੀ ਫੇਸ ਕਰ ਸਕੀਏ।
ਇੱਦਾਂ ਦੀਆਂ ਤੁਸੀਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਔਰ ਸਾਡੀ ਵੈਬਸਾਈਟ ਦੇ ਉੱਤੇ ਵਿਜ਼ਿਟ ਕਰ ਸਕਦੇ ਹੋ, ਜੋ ਕਿ ਹੈ www.ayushclinic.org। ਠੀਕ ਹੈ ਜੀ, ਇਹਦੇ ਉੱਤੇ ਬਹੁਤ ਸਾਰੀਆਂ ਇੱਦਾਂ ਦੀਆਂ ਇਨਫੋਰਮੇਟਿਵ ਵੀਡੀਓਜ਼, ਡਿਟੇਲਸ ਔਰ ਥੈਰੇਪੀ ਨਾਲ ਰਿਲੇਟਡ ਤੁਹਾਨੂੰ ਬਹੁਤ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ। Thank you.